ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਚੱਲੂਗਾ, ਉਹ ਸੱਟਾ ਲਿਖਣ ਵਾਲਾ ਵੀ ਸਰਕਾਰੀ ਹੋ ਜਾਊਗਾ ਤੇ ਜਿਹੜੀ ਸੱਟੇ ਦੀ ਇਨਕਮ ਆ ਉਹ ਖਜ਼ਾਨੇ 'ਚ ਜਾਊਗੀ, ਖਜ਼ਾਨਾ ਭਾਰਾ ਹੋ ਜਾਊਗਾ। ਅੱਜ ਗੱਲ ਕਰੀਏ, ਸਰਕਾਰੀ ਬਿਲਡਿੰਗਾਂ ਬਣਦੀਆਂ, ਸਾਰਾ ਕੁਝ ਬਣਦਾ, ਪਰ ਉਹਦੇ 'ਚ ਜਿਹੜਾ ਰੇਤਾ, ਬੱਜਰੀ, ਸਰੀਆ ਉਹ ਪ੍ਰਾਈਵੇਟ ਕੰਪਨੀਆਂ ਦਾ, ਸੀਮੈਂਟ ਵੀ ਪ੍ਰਾਈਵੇਟ ਕੰਪਨੀਆਂ ਦਾ। ਜੇਕਰ ਇਹ ਅੱਜ ਤੋਂ ਪਹਿਲਾਂ ਹੀ ਸਰਕਾਰੀ ਕਰ ਦਿੰਦੇ, ਸਰੀਆ ਕੰਪਨੀ ਸਰਕਾਰੀ ਹੋ ਜਾਂਦੀ, ਸੀਮੈਂਟ ਸਰਕਾਰੀ ਹੋ ਜਾਂਦਾ, ਰੇਤਾ ਸਰਕਾਰੀ ਹੋ ਜਾਂਦਾ, ਬੱਜਰੀ ਸਰਕਾਰੀ ਹੋ ਜਾਂਦੀ, ਤਾਂ ਇਹਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਜਾਣਾ ਸੀ, ਖਜ਼ਾਨੇ ਨੂੰ ਕਮਾਈ ਵੀ ਮਿਲ ਜਾਣੀ ਸੀ। ਹੁਣ ਇੱਥੇ ਬਲਕਾਰ ਸਿੰਘ ਸਿੱਧੂ ਗੱਲਾਂ ਕਰਦਾ ਫਿਰਦਾ, ਉਹ ਕਹਿੰਦਾ ਕੀ ਫਿਰਦਾ ਕਿ ਆਖੇ ਮੈਂ ਕੇਜਰੀਵਾਲ ਉੱਤੇ ਮਰ ਮਿੱਟੀ, ਉਹਦਾ ਝਾੜੂ ਵੇਂਦਿਆ ਸਾਰ। ਉਹ ਜਾਣਗੇ ਨਾ ਕਿਹੜਾ ਕਲਾਕਾਰ ਆ ਉਹ। ਉਹ ਕਲਾਕਾਰ ਸੀ, ਲੋਕਾਂ ਨੇ ਚੱਕ ਕੇ ਐਮਐਲਏ ਬਣਾ ਤਾ। ਉਹ ਤਾਂ ਸਟੇਜਾਂ ਤੇ ਡਿੰਗਾ ਡਾਂਸ ਹੀ ਵਿਖਾਊਗਾ, ਫਿਰ ਉਹਨੇ ਕੀ ਕਰਨਾ? ਹੁਣ ਉਹ ਕਹਿ ਰਿਹਾ ਜੀ ਕੇਜਰੀਵਾਲ ਕੰਪਨੀ ਆ, ਉਹਦੀਆਂ ਸੀਵਰੇਜ ਪਾਈਪਾਂ ਪੈ ਰਹੀਆਂ, ਤੇ ਕਹਿੰਦਾ ਪੱਤਰਕਾਰ ਕਹਿ ਰਹੇ ਆ ਕੇਜਰੀਵਾਲ ਦੀਆਂ ਪਾਈਪਾਂ। ਯਾਰ ਕੇਜਰੀਵਾਲ ਦੀਆਂ ਪਾਈਪਾਂ ਪਹਿਲਾਂ ਕੁਝ ਦੱਸੋ ਤਾਂ ਸਹੀ, ਵਿੱਚੋਂ ਚੱਲਦਾ ਕੀ ਆ? ਹਰ ਲੋਕ ਫਿਲਮਾਂ ਦੇ ਵਿੱਚ ਵਿਖਾਉਂਦੇ ਕਮਿਸ਼ਨ ਹੁੰਦਾ। ਇਹ ਕਿਉਂ ਇਹ ਕਰ ਕੀ ਰਹੇ ਆ? ਪ੍ਰਾਈਵੇਟ ਕੰਪਨੀਆਂ ਤੋਂ ਫਾਇਦੇ ਕੀ ਆ? ਹਰ ਐਮਐਲਏ ਦੀ ਤਨਖਾਹ ਤਾਂ ਚੁਰਾਸੀ ਹਜ਼ਾਰ ਰੁਪਇਆ, ਲੱਖ ਰੁਪਇਆ ਹੁੰਦੀ ਬਾਈ ਜੀ, ਝੂਠ ਤਾਂ ਨਹੀਂ ਗੱਲ ਇਹ? ਪਰ ਉਹਦੇ ਕੋਲ ਕਰੋੜਾਂ ਦੀ ਪ੍ਰਾਪਰਟੀ ਕਿੱਥੋਂ ਆ ਜਾਂਦੀ ਆ? ਕਰੋੜਾਂ ਰੁਪਇਆ ਆਇਆ ਕਿੱਥੋਂ ਉਹਦੇ ਕੋਲੋਂ? ਇਹਨਾਂ ਬਿਜ਼ਨਸਮੈਨਾਂ ਕੋਲ ਕੋਲੋਂ ਹੀ ਆਇਆ। ਬਿਜ਼ਨਸਮੈਨ ਹੀ ਇਹਨਾਂ ਦੇ ਮਿੱਤਰ ਹੁੰਦੇ ਆ। ਸ਼ਰਾਬ ਫੈਕਟਰੀਆਂ ਸਰਕਾਰੀ ਕਰ ਦੇਣ, ਸੀਮੈਂਟ ਸਰਕਾਰੀ ਕਰ ਦੇਣਗੇ, ਸਰੀਆ ਸਰਕਾਰੀ ਹੋ ਜਾਊਗਾ, ਆ ਬਲੈਣਾ ਕੋਟ ਆ ਇਹ ਸਰਕਾਰੀ ਕਰ ਦੇਣ, ਕੱਪੜਿਆਂ ਦੀਆਂ ਫੈਕਟਰੀਆਂ ਸਰਕਾਰੀ ਕਰ ਦੋ, ਕੈਮਰਿਆਂ ਦੀਆਂ ਸਰਕਾਰੀ ਕਰ ਦੋ, ਗੱਡੀਆਂ ਚੱਲੀ ਜਾਂਦੀਆਂ, ਗੱਡੀਆਂ ਸਰਕਾਰੀ ਫੈਕਟਰੀਆਂ ਕਰੋ, ਕੰਪਨੀਆਂ ਕਰੋ। ਅੱਜ ਇੱਕ ਸਾਰੇ ਇੱਥੇ ਖੜੇ ਆਪਾਂ ਸਾਰੇ ਸਰਕਾਰੀ ਹਸਪੀਟਲ ਦੇਖੇ ਨਾ, ਤੁਸੀਂ ਕਿਸੇ ਵੀ ਸਰਕਾਰੀ ਹਸਪੀਟਲ ਵਿੱਚ ਜਾਂਦੇ ਰਹੋ, ਪਰਚੀ ਕਟਾ ਕੇ ਜਿਹੜੀ ਤੁਹਾਨੂੰ ਮੈਡੀਸਨ ਮਿਲਦੀ ਉਹ ਪ੍ਰਾਈਵੇਟ ਕੰਪਨੀ ਦੀ ਹੀ ਮਿਲਦੀ ਆ। ਦੇਖੋ ਸਾਡੇ ਦੇਸ਼ ਆਜ਼ਾਦ ਹੋਏ ਨੂੰ ਅੱਸੀ ਸਾਲ ਹੋ ਗਏ ਆ, ਪਰ ਇਹ ਕੀ ਚੱਕਰ ਆ, ਮੈਡੀਸਿਨ ਸਰਕਾਰੀ ਕੰਪਨੀਆਂ ਨਹੀਂ ਕਰ ਸਕੇ? ਜੇਕਰ ਸਰਕਾਰੀ ਕੰਪਨੀਆਂ ਕਰ ਦਿੰਦੇ, ਜਿਹੜੇ ਡਾਕਟਰੀ ਪੜ੍ਹਾਈ ਕਰਦੇ ਆ ਉਹਨਾਂ ਨੂੰ ਰੋਜ਼ਗਾਰ ਮਿਲ ਜਾਂਦਾ। ਤਾਂ ਬਾਈ ਜੀ ਰੋਜ਼ਗਾਰ ਦੇਣਾ ਔਖਾ ਕੋਈ ਨਹੀਂ, ਇਹਨਾਂ ਦੀ ਯਾਰੀ ਬਿਜ਼ਨਸਮੈਨਾਂ ਨਾਲ ਆ, ਇਹ ਕਰੋੜਾਂਪਤੀ ਬਣਨੇ ਬੰਦ ਹੋ ਜਾਣਗੇ। ਤੇ ਲੋਕ ਆ ਜਿਹੜੇ, ਇਹ ਤਾਂ ਭਾਈ ਸਾਹਿਬ ਕੀ ਦੱਸਾਂ ਮੈਂ, ਜਿਵੇਂ ਇੱਕ ਵਿਅਕਤੀ ਹੁੰਦਾ ਇਹੀ ਵੋਟ ਕਦੇ ਕਿਸੇ ਨੂੰ ਪਾ ਦਿੰਦੇ ਆ। ਇਹ ਕਾਂਗਰਸ ਲੈ ਆਉਣਗੇ, ਲਿਖ ਲਓ ਅੱਜ ਇਹਨਾਂ ਦੇ ਹਾਲਾਤ ਇਹੀ ਰਹਿਣਗੇ। ਤੁਸੀਂ ਪੱਤਰਕਾਰ ਰਹੋਗੇ, ਮੈਂ ਬੋਲਣ ਵਾਲਾ ਰਹੂੰਗਾ। ਤੇ ਜਿਹੜਾ ਕਹਿ ਲਓ ਅਕਾਲੀ ਦਲ ਲੈ ਆਉਣਗੇ, ਉਹਨਾਂ ਨੇ ਵੀ ਜੂਤ ਵੀਰੇ ਸਾਡੇ ਤੇ ਫੁੱਲ ਵਾਇਆ ਗਰੀਬਾਂ ਤੇ, ਕਾਂਗਰਸੀਆਂ ਨੇ ਵੀ ਸਾਡੇ ਤੇ ਜੂਤ ਫੁੱਲ ਵਾਇਆ। ਰਾਜੇ ਵੜਿੰਗ ਕਰਕੇ ਨਾ ਤਾਂ ਤਾਂ ਉੱਠਣ ਦਿੱਤਾ ਕਿਸੇ ਨੂੰ, ਨਾ ਕਦੇ ਉੱਠਣ ਦੇਣਗੇ। ਭਗਵੰਤ ਮਾਨ ਇਹ ਵੀ ਜੂਤ ਫੁੱਲ ਵਰਾ ਰਹੇ ਆ ਸਾਡਾ। ਅਸੀਂ ਤਾਂ ਲੋਕਾਂ ਨੇ ਜਾਗਰੂਕਤਾ ਹੋਏ ਨਹੀਂ, ਪਰ ਇਹਨਾਂ ਨੇ ਆਪਦਾ ਪਿੰਡੇ ਤਗੜਾ ਕਰ ਲਿਆ। ਪਹਿਲਾਂ ਕਾਂਗਰਸ ਤੋਂ ਕੁੱਟ ਖਾ ਲਈ, ਅਕਾਲੀਆਂ ਤੋਂ ਖਾ ਲਈ, ਹੁਣ ਝਾੜੂ ਵਾਲਿਆਂ ਨੂੰ ਕਹਿੰਦੇ ਆ ਮਾਰਦੇ ਤਾਂ ਵਾਹਵਾ ਪਰ ਪੀੜ ਘੱਟ ਹੁੰਦੀ ਆ। ਬਾਈ ਤੁਹਾਡੇ ਪਿੰਡ ਹੀ ਬੜੇ ਤਗੜੇ ਹੋ ਗਏ ਆ। ਜਿੰਨਾ ਚਿਰ ਤੁਸੀਂ ਜਾਗਦੇ ਨਹੀਂ ਗੇ, ਤੁਸੀਂ ਤਾਂ ਉਹਦੇ ਬੱਚਿਆਂ ਨੂੰ ਗੁੰਮਰਾਹ ਬਣਾਉਣਾ ਸ਼ੁਰੂ ਕਰਤਾ। ਬਿਜਲੀ ਮਹਿਕਮਾ ਪ੍ਰਾਈਵੇਟ ਹੋ ਜਾਣਾ ਬਾਈ ਜੀ। ਇਹ ਸਾਰਾ ਕੁਛ ਆ ਜਿਹੜਾ ਫ੍ਰੀ ਚੀਜ਼ਾਂ ਮਿਲੀ ਜਾਂਦੀਆਂ ਨਾ, ਜਿਹੜੀ ਸਰਕਾਰ ਫ੍ਰੀ ਚੀਜ਼ ਦੇਣ ਦੀ ਗੱਲ ਕਰੂਗੀ ਉਹ ਦੇਊਗੀ ਕਿੱਥੋਂ? ਖਜ਼ਾਨੇ ਖਾਲੀ ਬੋਝ ਚੜੀ ਜਾਂਦਾ ਆ। ਜਿੰਨੇ ਇੱਥੇ ਖੜੇ ਆ ਪੁੱਛੋ ਇਹਨਾਂ ਨੇ ਖਜ਼ਾਨੇ ਚੋਂ ਕੀ ਲਿਆ? ਸਵਾ ਲੱਖ ਰੁਪਏ ਇਹਨਾਂ ਨੇ ਖਜ਼ਾਨੇ ਦਾ ਦੇਣਾ, ਮੈਂ ਸਵਾ ਲੱਖ ਦੇਣਾ, ਤੁਸੀਂ ਦੇਣਾ। ਉਹਨਾਂ ਦੱਸੀ ਨਾ ਰਿਪੋਰਟ ਵੀ ਇੰਨਾ ਕਰਜ਼ਾ ਚੜ ਗਿਆ, ਤੇ ਲਾਵਾਂਗੇ ਕਿਵੇਂ? ਰੁਪਈਏ ਦਾ ਮਰੂੰਡਾ ਦਸਾਂ ਦਾ ਹੋਇਆ, ਬਾਪੂ ਨੂੰ ਪੁੱਛ ਲਓ, ਰੁਪਈਏ ਦਾ ਹੁੰਦਾ ਸੀ ਨਾ ਬਾਪੂ ਮਰੂੰਡਾ, ਅੱਜ ਦਸ ਰੁਪਈਆਂ ਦਾ ਮਹਿੰਗਾ ਕਿਉਂ ਹੋਇਆ? ਉਹ ਇਹਨਾਂ ਮੰਤਰੀਆਂ ਦੇ ਕਰਕੇ ਹੋਇਆ।
ਸਾਨੂੰ ਤਾਂ ਪ੍ਰਸ਼ਾਸਨ ਵੀ ਖਾਣ ਤੇ ਲੱਗਿਆ ਹੋਇਆ, ਐਮਐਲਏ ਵੀ ਖਾਣ ਤੇ ਲੱਗੇ ਹੋਏ ਆ। ਤੇ ਵੀਰੇ ਬਸ ਤੁਸੀਂ ਕੋਈ ਚਾਰ ਜਿਹੜੇ ਕੋਈ ਇੱਥੇ ਪੱਤਰਕਾਰ ਹੈਗੇ ਵਿਚਾਰੇ ਅੱਜ ਜਿਹੜੇ ਅੱਜ ਇਕੱਠੇ ਹੋਏ ਆ, ਇਹ ਸੱਚਾਈ ਗੱਲ ਕਰਦੇ। ਜੇ ਤੁਸੀਂ ਵੀ ਵਿਕ ਜਾਓ ਤਾਂ ਤੁਹਾਨੂੰ ਲੋੜ ਹੀ ਨਹੀਂ ਸੀ, ਤੁਹਾਡੇ ਉਹ ਚੈਨਲ ਕਿਉਂ ਬੰਦ ਕਰਨੇ ਸੀ? ਬਾਈ ਜੀ, ਅਸੀਂ ਚੈਨਲਾਂ ਦੇ ਮਗਰ ਨਹੀਂ ਆਏ, ਤੁਹਾਡੇ ਮਗਰ। ਇਹ ਸਾਡੀ ਆਪ ਦੀ ਆਵਾਜ਼ ਆ, ਤੁਸੀਂ ਸਾਡੇ ਵਾਸਤੇ ਆਵਾਜ਼ ਚੱਕਦੇ ਆ। ਜੇ ਅਸੀਂ ਤੁਹਾਡੇ ਵਾਸਤੇ ਆਈਏ ਨਾ, ਸਾਡੇ ਫਿੱਟੇ ਲਾਹਨਤ ਇਹੋ ਜਿਹੇ ਲੋਕਾਂ ਤੇ। ਤੇ ਪਾਰਟੀ ਕਦੇ ਕਿਸੇ ਦਾ ਭਲਾ ਨਹੀਂ ਕਰ ਸਕਦੀ। ਮੇਰੀਆਂ ਗੱਲਾਂ ਨੂੰ, ਮੈਂ ਗਰੀਬ ਹੋਣ ਦੇ ਨਾਤੇ ਮੇਰੀਆਂ ਗੱਲਾਂ ਨੂੰ ਮਜ਼ਾਕ 'ਚ ਲੈ ਲੈਂਦੇ ਆ, ਪਰ ਜਿੰਨਾ ਚਿਰ ਸੀਰੀਅਸ ਨਹੀਂ ਲੈਂਦੇ, ਲੋਕਾਂ ਦਾ ਭਲਾ ਨਹੀਂ ਹੋ ਸਕਦਾ। ਮੈਂ ਕਹਿੰਦਾ ਏ ਤੋਂ ਲੈ ਕੇ ਜ਼ੈਡ ਤੱਕ ਜਿੰਨੀਆਂ ਫੈਕਟਰੀਆਂ, ਕੰਪਨੀਆਂ, ਉਹ ਸਾਰੀਆਂ ਸਰਕਾਰੀ ਕਰ ਦੇਣ। ਕਾਰਾਂ ਦੀਆਂ, ਬੱਸਾਂ ਦੀਆਂ, ਬੱਸਾਂ ਅੱਜ ਬੱਸਾਂ ਡਿੰਪੀ ਢਿੱਲੋਂ ਦੀਆਂ ਜ਼ਿਆਦੇ ਇੱਥੇ, ਸਰਕਾਰੀ ਘੱਟ। ਫਾਇਦੇ ਕਿੰਨਾਂ ਨੂੰ ਹੋਣੇ ਆ? ਜਿਹੜੀਆਂ ਆਹ ਬੀਬੀਆਂ ਦਾ ਆਧਾਰ ਕਾਰਡ ਚੱਲੀ ਜਾਂਦਾ ਨਾ, ਇਹ ਨੁਕਸਾਨ ਹੋਣੇ ਗਾਂਹ ਜਾ ਕੇ। ਸਰਕਾਰੀ ਬੱਸਾਂ ਬੰਦ ਹੋ ਜਾਣਗੀਆਂ। ਅਸੀਂ ਕਹਿੰਦੇ ਸਾਰੀਆਂ ਬੱਸਾਂ ਸਰਕਾਰੀ ਕਰ ਦਿਓ, ਇੱਕ ਬੱਸ ਤੇ ਤਿੰਨ ਜਣੇ ਰੋਜ਼ਗਾਰ ਮਿਲਦਾ। ਤੇ ਜੇਕਰ ਹਜ਼ਾਰਾਂ ਬੱਸਾਂ ਆ ਗਈਆਂ, ਦਸ ਹਜ਼ਾਰ ਬੱਸ ਵੀ ਸਰਕਾਰੀ ਲਾਤੀ, ਤਾਂ ਤੁਸੀਂ ਆਪ ਹਿਸਾਬ ਲਓ ਤੀਹ ਹਜ਼ਾਰ ਬੰਦੇ ਨੂੰ ਰੋਜ਼ਗਾਰ ਮਿਲ ਗਿਆ। ਤੇ ਗੱਲਾਂ ਕਰੀ ਜਾਂਦੇ ਆ, ਬਿਜ਼ਨਸਮੈਨਾਂ ਦੇ ਗੋਲਾ ਬਣ ਜਾਂਦਾ ਜਿਹੜਾ ਕੋਈ ਮੰਤਰੀ ਬਣਦਾ, ਇਹ ਲੋਕਾਂ ਦੀ ਗੱਲ ਨਹੀਂ। ਸਪਰੇਅ ਆ ਕਿਸਾਨ ਕਰਦਾ ਆਪਦੀਆਂ ਫਸਲਾਂ 'ਚ, ਸਪਰੇਆਂ ਦੀ ਕੰਪਨੀ ਅੱਜ ਤੱਕ ਸਰਕਾਰੀ ਕਿਉਂ ਨਹੀਂ ਹੋਈ? ਸਾਰੀਆਂ ਪ੍ਰਾਈਵੇਟ ਹੀ ਕਿਉਂ ਆ? ਖੇਤੀਬਾੜੀ ਮੰਤਰੀ ਕਿਵੇਂ ਐਡੇ ਪਾਵਰਫੁੱਲ ਹੋ ਜਾਂਦੇ, ਪੈਸਾ ਕਿੱਥੋਂ ਆ ਜਾਂਦਾ? ਕਦੇ ਪੁੱਛਣ ਵਾਲੀ ਗੱਲ ਤਾਂ ਹੈ ਇਹਨਾਂ ਤੋਂ। ਇਹ ਤਾਂ ਕਹਿੰਦੇ ਸਕੂਲ ਚੰਗੇ ਕਰਤੇ, ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਲੈ ਕਿਉਂ ਨਹੀਂ ਪੜ੍ਹੇ? ਸਾਨੂੰ ਸਮਝ ਹੀ ਨਹੀਂ ਆਈ ਜਾਂਦੀ। ਇਹ ਜਿੰਨਾ ਚਿਰ ਨਹੀਂ ਪੜ੍ਹਦੇ, ਸਰਕਾਰੀ ਸਕੂਲ ਚੰਗੇ ਨਹੀਂ ਹੋ ਸਕਦੇ। ਸਰਕਾਰੀ ਹਸਪੀਟਲਾਂ ਜਿੱਦੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਇਲਾਜ ਹੋਣ ਲੱਗ ਗਏ, ਉਸ ਟਾਈਮ ਤੇ ਸੈੱਟ ਹੋ ਜਾਊਗਾ ਕੰਮ, ਨਹੀਂ ਤਾਂ ਨਹੀਂ ਹੋਣਾ ਜੀ। ਧੰਨਵਾਦ ਜੀ। ਬਹੁਤ।